ਸਤਿਕਾਰਯੋਗ ਆੜ੍ਹਤੀ ਵੀਰੋ, ਅੱਜ ਜੋ meeting Food Minister of India ਜੀ ਨਾਲ ਹੋਈ, ਉਹ ਮੀਟਿੰਗ ਬਹੁਤ ਹੀ ਵਧੀਆ ਮਾਹੌਲ ਵਿੱਚ ਹੋਈ। ਉਮੀਦ ਹੈ ਕਿ ਕੁਝ ਸਮੇਂ ਬਾਅਦ ਦੁਬਾਰਾ ਫਿਰ ਇੱਕ ਮੀਟਿੰਗ ਹੋਏਗੀ, ਹੋ ਸਕਦਾ ਦੋ ਮੀਟਿੰਗਾਂ ਹੋ ਜਾਣ, ਲੇਕਿਨ ਚੰਗੇ ਰਿਜ਼ਲਟ ਨਿਕਲਣ ਦੀ ਆਸ ਬੱਝੀ ਹੈ ਤੁਹਾਡੇ ਸਹਿਯੋਗ ਨਾਲ, ਤੁਹਾਡੇ ਆਸ਼ੀਰਵਾਦ ਨਾਲ, ਤੁਹਾਡੀ ਮਿਹਨਤ ਸਦਕਾ। ਸਾਥੀਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜੋ 1 ਅਕਤੂਬਰ ਤੋਂ ਸੀਜ਼ਨ ਸ਼ੁਰੂ ਹੋਣ ਜਾ ਰਿਹਾ ਹੈ, ਉਹਦੇ ਸਬੰਧ ਵਿੱਚ ਜੋ ਰਾਈਸ ਮਿਲਰ ਗਰੁੱਪ ਨੇ, ਉਹਦੇ ਵਿੱਚ ਜੋ ਪੋਸਟਾਂ ਪਾਈਆਂ ਜਾ ਰਹੀਆਂ, ਜੋ ਵਿਚਾਰ ਕੀਤੇ ਜਾ ਰਹੇ ਆ, ਉਹ ਆੜ੍ਹਤੀਆ ਵਰਗ ਵਾਸਤੇ ਬਹੁਤ ਹੀ ਚਿੰਤਾਜਨਕ ਨੇ, ਕਿਉਂਕਿ ਅੱਜ ਸੀਐਮਡੀ ਕਮ ਚੇਅਰਮੈਨ ਮੈਡਮ ਦੇ ਨਾਲ ਐਫਸੀਆਈ ਦਿੱਲੀ ਵਿਖੇ ਮੀਟਿੰਗ ਸੱਦੀ ਗਈ, ਜਿਸ ਵਿੱਚ ਰਾਈਸ ਮਿਲਰਾਂ ਦੇ ਵੱਖ-ਵੱਖ ਗਰੁੱਪਾਂ ਦੇ ਦੋ ਦੋ ਤਿੰਨ ਤਿੰਨ ਮੈਂਬਰ ਤੇ ਸਾਡੇ ਸਤਿਕਾਰਯੋਗ ਸੈਕਟਰੀ ਫੂਡ, ਸਤਿਕਾਰਯੋਗ ਡਾਇਰੈਕਟਰ ਫੂਡ ਅਤੇ ਜੀਐਮ ਫਾਈਨੈਂਸ ਸ੍ਰੀ ਸਰਵੇਸ਼ ਜੀ ਨੇ ਸ਼ਿਰਕਤ ਕੀਤੀ। ਉਸ ਮੀਟਿੰਗ ਤੋਂ ਬਾਅਦ ਜੋ ਲੀਡਰਾਂ ਦੇ ਵਿਚਾਰ, ਮੀਟਿੰਗ ਦੇ ਜੋ ਗੱਲਾਂ ਬਾਤਾਂ ਹੋਈਆਂ, ਸਾਹਮਣੇ ਆਈਆਂ, ਉਹ ਬਹੁਤ ਹੀ ਚਿੰਤਾਜਨਕ ਨੇ। ਉੱਥੇ ਇਹ ਗੱਲ ਸਾਹਮਣੇ ਆਈ ਹੈ ਕਿ ਗਵਰਨਮੈਂਟ ਆਫ ਇੰਡੀਆ ਦੇ ਕੋਲੇ ਕੋਈ ਸਪੇਸ ਬਣਨ ਦੇ ਚਾਂਸ ਨਹੀਂ ਲੱਗ ਰਹੇ। ਜਿਸ ਤਰ੍ਹਾਂ ਕਿ ਦੱਸਿਆ ਹੈ, ਜੋ ਮੀਟਿੰਗ ਦੇ ਵਿੱਚ ਸ਼ਾਮਲ ਸਨ ਸਾਥੀ ਦਿੱਲੀ ਦੇ ਵਿੱਚ, ਉਹਨਾਂ ਨੇ ਇਹ ਗੱਲ ਕਲੀਅਰ ਕਹੀ ਹੈ ਕਿ ਵੱਧ ਤੋਂ ਵੱਧ ਇੱਕ ਮਹੀਨੇ ਦੇ ਵਿੱਚ 4-5 ਲੱਖ ਮੀਟ੍ਰਿਕ ਟਨ ਚੌਲ ਤੋਂ ਵੱਧ ਕੇਂਦਰ ਸਰਕਾਰ ਨੂੰ ਪੂਰੇ ਦੇਸ਼ ਦੇ ਵਿੱਚ ਜ਼ਰੂਰਤ ਨਹੀਂ ਪੈਣੀ ਪੰਜਾਬ ਦੀ। ਇਸ ਹਿਸਾਬ ਨਾਲ ਜੋ 125 ਲੱਖ ਮੀਟ੍ਰਿਕ ਟਨ ਚਾਵਲ ਆਉਣ ਵਾਲੇ ਸੀਜ਼ਨ 'ਚ ਮਿਲਿੰਗ ਹੋਣੀ ਹੈ ਝੋਨਾ ਲੱਗਣ ਤੋਂ ਬਾਅਦ, ਉਹਦੀ 125 ਲੱਖ ਮੀਟ੍ਰਿਕ ਟਨ ਨੂੰ ਜੇ 5 ਲੱਖ ਮਹੀਨੇ ਦੇ ਹਿਸਾਬ ਨਾਲ ਡਿਵਾਈਡ ਕਰੀਏ ਤਾਂ 25 ਮਹੀਨੇ ਲੱਗਦੇ ਆ। ਕਹਿਣ ਦਾ ਭਾਵ ਕਿ ਜੋ ਝੋਨਾ ਮੰਡੀਆਂ 'ਚੋਂ ਆਉਣਾ ਹੈ, ਜੇ ਪੂਰਾ ਪੂਰਾ ਖਰੀਦ ਕਰਕੇ ਗੋਦਾਮਾਂ ਦੇ ਵਿੱਚ, ਸ਼ੈਲਰਾਂ ਦੇ ਵਿੱਚ ਲੱਗ ਜੂਗਾ, ਤਾਂ ਉਹਦੇ ਚਾਵਲ ਜਿਹੜੇ ਆ 2 ਸਾਲ ਤੋਂ ਪਹਿਲਾਂ ਕੇਂਦਰ ਸਰਕਾਰ ਚੁੱਕਣ ਦੀ ਸਮਰੱਥਾ ਨਹੀਂ ਰੱਖਦੀ। ਤੋ ਇਸ ਗੱਲ ਤੋਂ ਘਬਰਾਹਟ ਮਹਿਸੂਸ ਕਰ ਰਹੇ ਨੇ ਰਾਈਸ ਮਿਲਰ, ਤੇ ਹੋ ਸਕਦਾ ਹੈ ਕਿ ਉਹ ਸਰਕਾਰ ਕਿਸਾਨਾਂ ਨੂੰ ਖੁਸ਼ ਕਰਨ ਵਾਸਤੇ, ਲਾਅ ਐਂਡ ਆਰਡਰ ਨੂੰ ਕੰਟਰੋਲ ਕਰਨ ਵਾਸਤੇ ਜ਼ਬਰਦਸਤੀ ਮੰਡੀਆਂ ਦੇ ਵਿੱਚ ਸਾਨੂੰ ਮਜਬੂਰ ਕਰੇ ਕਿ ਤੁਸੀਂ ਝੋਨਾ ਤੋਲੋ, ਲੇਕਿਨ ਝੋਨਾ ਚੁੱਕਣ ਨੂੰ ਕੋਈ ਤਿਆਰ ਨਹੀਂ ਹੋਣਾ। ਜੇ ਚੁੱਕਿਆ ਵੀ ਤੇ ਮੈਂ ਸਮਝਦਾ 30, 40, 50% ਤੇ ਗੱਲ ਆਣ ਕੇ ਖੜ੍ਹ ਜਾਣੀ ਹੈ, ਕਿਉਂਕਿ ਜਿਸ ਵੀ ਰਾਈਸ ਮਿਲਰ ਨਾਲ ਗੱਲ ਕਰਦੇ ਆ, ਜਿਸ ਵੀ ਪ੍ਰਧਾਨ ਨਾਲ ਗੱਲ ਕਰਦੇ ਆ, ਜਾਂ ਦਿੱਲੀ ਦੀ ਅੱਜ ਦੀ ਮੀਟਿੰਗ ਤੋਂ ਬਾਅਦ ਜੋ ਮੈਂ ਮਹਿਸੂਸ ਕਰ ਰਿਹਾ, ਵੱਖ-ਵੱਖ ਗਰੁੱਪਾਂ ਦੇ ਜੋ ਉਹਨਾਂ ਦੇ ਕਮੈਂਟਸ ਆ ਰਹੇ ਆ ਕਿ ਕੋਈ ਵੀ ਰਾਈਸ ਮਿਲ ਪੂਰੀ ਕਪੈਸਿਟੀ ਦਾ ਝੋਨਾ ਅੰਦਰ ਲਾਉਣ ਨੂੰ ਤਿਆਰ ਨਹੀਂ ਹੋਏਗਾ। ਬਹੁਤ ਸਾਰੇ ਲੋਕ ਤਾਂ ਕਹਿੰਦੇ ਵੀ ਅਸੀਂ ਲਾਉਣਾ ਹੀ ਨਹੀਂ ਤੇ ਬਹੁਤ ਸਾਰੇ ਕਹਿੰਦੇ ਆ ਵੀ ਅਸੀਂ ਥੋੜਾ ਲਵਾਵਾਂਗੇ। ਇਸ ਕਰਕੇ ਇਹ ਬੜੀ ਚਿੰਤਾ ਦਾ ਵਿਸ਼ਾ ਹੈ ਆੜ੍ਹਤੀਆ ਵਰਗ ਵਾਸਤੇ, ਕਿਉਂਕਿ ਸਰਕਾਰ ਨੇ ਤੇ ਕਿਸਾਨਾਂ ਨੇ ਸਾਨੂੰ ਕਹਿਣਾ ਬੋਰੀਆਂ 'ਚ ਝੋਨਾ ਪਾਓ, ਉਸ ਤੋਂ ਬਾਅਦ ਇਹ ਝੋਨਾ ਸਾਡੀਆਂ ਦੁਕਾਨਾਂ ਤੇ ਪਿਆ ਰਹਿਣਾ। ਤੁਸੀਂ ਦੇਖਿਆ ਕਿ ਹਰਿਆਣੇ ਦੇ ਵਿੱਚ 23 ਸਤੰਬਰ ਤੋਂ ਜਿਹੜੀ ਸ਼ੁਰੂ ਹੋਣੀ ਸੀ ਝੋਨੇ ਦੀ ਖਰੀਦ, ਉਹ ਵੀ ਹਰਿਆਣਾ ਰਾਈਸ ਮਿੱਲਾਂ ਦੀ ਹੜਤਾਲ ਦੇ ਕਾਰਨ ਗਵਰਨਮੈਂਟ ਆਫ ਇੰਡੀਆ ਨੇ ਫਿਰ ਦੁਬਾਰਾ ਅੱਜ ਚਿੱਠੀ ਇੱਕ ਜਾਰੀ ਕਰਕੇ 1 ਅਕਤੂਬਰ ਤੋਂ ਖਰੀਦ ਕਰਨ ਦਾ ਫੈਸਲਾ ਕੀਤਾ, ਕਿਉਂਕਿ ਉਹ ਸਮਝਦੇ ਆ ਵੀ ਜੇ ਸ਼ੈਲਰਾਂ ਵਾਲਿਆਂ ਨੇ ਝੋਨਾ ਨਾ ਲਵਾਇਆ ਤੇ ਇਹ ਸੜਕਾਂ ਤੇ ਕਿਸਾਨ ਆ ਜਾਣਗੇ, ਕਿਉਂਕਿ ਆੜ੍ਹਤੀਆਂ ਨੇ ਭਰ ਕੇ ਜ਼ਿਆਦਾ ਦੇਰ ਸਾਂਭ ਨਹੀਂ ਸਕਣਾ, ਉਹ ਡੈਮੇਜ ਡਿਸਕਲਰ ਹੋ ਜਾਏਗਾ, ਵਜਨ ਦੀ ਸ਼ਾਰਟੇਜ ਆ ਜਾਏਗੀ ਤੇ ਕਿਸਾਨ ਸੜਕਾਂ ਤੇ ਆ ਜਾਣਗੇ। ਉੱਪਰੋਂ ਇਲੈਕਸ਼ਨ ਹੈ, ਇਸ ਕਰਕੇ ਹਰਿਆਣੇ ਦੇ ਇਲੈਕਸ਼ਨਾਂ ਦੇ ਹੋਣ ਕਾਰਨ ਉਹਨਾਂ ਨੇ 23 ਤਰੀਕ ਵਾਲਾ ਜਿਹੜਾ ਅੱਜ ਤੋਂ 4 ਦਿਨ ਪਹਿਲਾਂ ਚਿੱਠੀ ਜਾਰੀ ਕੀਤੀ ਸੀ ਗਵਰਨਮੈਂਟ ਆਫ ਇੰਡੀਆ ਨੇ ਹਰਿਆਣਾ ਦੇ ਵਾਸਤੇ, ਉਹ 1 ਅਕਤੂਬਰ ਤੇ ਕਰ ਦਿੱਤੀ ਹੈ। ਹਾਲਾਤ ਵੇਖ ਕੇ ਹਰਿਆਣਾ ਰਾਈਸ ਮਿਲਰ ਐਸੋਸੀਏਸ਼ਨ ਦੇ ਜੋ ਬਾਈਕਾਟ ਕਰਨ ਦੇ ਕਾਰਨ, ਕਿਉਂਕਿ ਉੱਥੇ ਵੀ ਸਪੇਸ ਦੀ ਪ੍ਰੋਬਲਮ ਹੈ, ਤੇ ਅੱਜ ਦੀ ਮੀਟਿੰਗ ਦੇ ਵਿੱਚ ਗਵਰਨਮੈਂਟ ਆਫ ਇੰਡੀਆ ਨੇ ਕਲੀਅਰ ਕਰਤਾ ਹੈ ਕਿ ਪੰਜਾਬ ਹਿੰਦੁਸਤਾਨ ਦੇ ਵਿੱਚ ਜਿਹੜਾ ਝੋਨਾ ਹੈ, ਚਾਵਲ ਹੈ, ਉਹਦੀ ਜ਼ਰੂਰਤ ਜਿਹੜੀ ਆ ਉਹ 3, 4, 5 ਲੱਖ ਟਨ ਤੋਂ ਵੱਧ ਪੰਜਾਬ ਚੋਂ ਨਹੀਂ ਚੁੱਕਿਆ ਜਾ ਸਕਦਾ। ਸੋ ਸਾਥੀਓ, ਆਪਣੇ ਆਪਣੇ ਮੰਡੀਆਂ ਦੀ ਮੀਟਿੰਗਾਂ ਕਰਕੇ ਆਪਣੇ ਆਪਣੇ ਪ੍ਰਧਾਨ ਸਾਹਿਬਾਨ, ਆਪਣੇ ਆੜ੍ਹਤੀਆਂ ਨੂੰ ਬੁਲਾ ਕੇ ਸਾਰਿਆਂ ਨੂੰ ਸੁਚੇਤ ਕਰਨ ਕਿ 1 ਅਕਤੂਬਰ ਨੂੰ ਜੋ ਆਪਾਂ ਬੰਦ ਦਾ ਸੱਦਾ ਦਿੱਤਾ ਹੈ, ਉਹ ਆਪਣੇ ਭਵਿੱਖ ਨੂੰ ਬਚਾਉਣ ਦਾ ਸੱਦਾ ਹੈ। ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਜਿਵੇਂ ਕਿ ਕਣਕ ਤੇ ਸਾਡੇ ਤੋਂ ਨਜਾਇਜ਼ ਸ਼ੋਰਟੀ ਲੈ ਲਈ, ਹੋਰ ਅਨੇਕਾਂ ਮੁੱਦੇ ਨੇ, 50 ਕਰੋੜ ਰੁਪਈਆ ਸਾਡਾ ਜਿਹੜਾ EPF ਕੱਟਿਆ ਗਿਆ। ਸੋ ਸਾਰੀਆਂ ਗੱਲਾਂ ਅੱਗੇ ਮੈਂ ਏਜੰਡਾ ਪਾ ਚੁੱਕਾ। ਮੈਂ ਦਿੱਲੀ ਤੋਂ ਹੁਣ ਵਾਪਸ ਆ ਰਿਹਾ ਤੇ ਤੁਹਾਡੇ ਧਿਆਨ ਵਿੱਚ ਲਿਆਉਣਾ ਜ਼ਰੂਰੀ ਸਮਝਿਆ ਸੀ ਵੀ ਆਪਾਂ ਸੋਚ ਵਿਚਾਰ ਕੇ ਮੰਡੀਆਂ ਦੇ ਵਿੱਚ ਜਦੋਂ ਵੀ ਹੜਤਾਲ ਖੋਲ੍ਹਣ ਤੋਂ ਬਾਅਦ ਆਪਾਂ ਝੋਨਾ ਤੋਲਣਾ, ਉਸ ਤਰੀਕੇ ਨਾਲ ਤੋਲਣਾ ਵੀ ਜਿਹੜਾ ਝੋਨਾ ਅੱਜ ਖਰੀਦਿਆ ਸਵੇਰੇ ਸਰਕਾਰ ਚੁਕਾਉਣ ਦੀ ਪਾਬੰਦ ਹੋਵੇ। ਸਰਕਾਰ ਕਹਿ ਦਊਗੀ ਲੇਕਿਨ ਚੁਕਾਉਣਾ ਨਹੀਂ, ਸਾਨੂੰ ਚੱਕੇ ਲਾਉਣੇ ਪੈਣਗੇ 5-5 ਰੁਪਏ ਬੋਰੀ ਦੇ ਕੇ, ਸ਼ੋਰਟੀ ਭਰਨੀ ਪਊਗੀ, ਫਟਿਆ ਬਾਰਦਾਨਾ ਬਦਲਣਾ ਪਊਗਾ, ਸ਼ੋਰਟੀ ਪੂਰੀ ਦੀ ਪੂਰੀ ਉਹਨਾਂ ਲੈਣੀ। ਇੰਸਪੈਕਟਰਾਂ ਨੇ ਪਹਿਲਾਂ ਹੀ ਗੱਲ ਕਰ ਲਈ ਹੈ ਪੰਜਾਬ ਸਰਕਾਰ ਨਾਲ ਵੀ ਅਸੀਂ 1 ਕਿਲੋ ਸ਼ੋਰਟੀ ਘੱਟ ਨਹੀਂ ਲੈਣੀ, ਨਾ ਸ਼ੈਲਰਾਂ ਨੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਕਿਲੋ ਸ਼ੋਰਟੀ ਛੱਡਣੀ ਹੈ। ਉਹ ਨਾ ਹੋਵੇ ਕਿ 45 ਰੁਪਏ ਲੈਂਦੇ ਲੈਂਦੇ 245 ਦੇ ਕੇ ਜਾਨ ਛਡਾਈਏ। ਸੋ ਤੁਹਾਨੂੰ ਬੇਨਤੀ ਕਰਦਾ ਕਿ ਆਪਣੇ ਆਪਣੇ ਮੰਡੀਆਂ ਦੀਆਂ, ਆਪਣੇ ਆਪਣੇ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਕਰਕੇ ਇੱਕ ਮੁੱਠਤਾ ਦਾ ਸਬੂਤ ਦਿਓ। ਧੰਨਵਾਦ, ਜੈ ਹਿੰਦ।